ਬਸ ਬਸ ਆ ਗਈ ਹੈ। ਹੋਰ ਆਇਆ ਸੁੰਦਰ ਮਾਲ।
ਜਿੰਨੀ ਉਹ ਅੱਗ ਵਾਲੀ ਥਾਂ ਤੇ ਧੁੱਪ ਨੂੰ ਵਾਹ ਵਾਹ ਨਾ ਵੱਛੀ ਵੀ ਪਤਾ ਹੀ ਨਾ ਲੱਗੇ ਵੀ ਅੱਗ ਲੱਗੀ ਹੋਈ।
ਵਾਹ ਹੀ ਨਾ ਉੱਥੇ ਪਤਾ ਹੀ ਨਹੀਂ, ਉਸ ਨਾਲ ਪਤਾ ਹੀ ਨਹੀਂ ਲੱਗਣਾ ਵੀ ਇਹ ਨਾੜ ਦੇ ਵਿੱਚ ਵਾਹ ਹੈ, ਉਹਨੀ ਵਾਹ ਕਰਨੀ।
ਵਾਹਣਾ ਪਾ ਵਾਹਣਾ ਵਿੱਚ ਉਹ ਪਤਾ ਹੀ ਨਹੀਂ ਲੱਗਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਫਲ ਕਿਸਾਨ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਅੱਜ ਆਪਾਂ ਇੱਕ ਟ੍ਰਾਇਲ ਲਗਾਉਣ ਜਾ ਰਹੇ ਹਾਂ ਵਿਗਰ ਕੰਪਨੀ ਦੀ ਜਿਹੜੀ ਹੈਗੀ ਆ 777 ਰਿਸਰਚ ਵੈਰਾਈਟੀ ਤੇ।
ਤੇ
ਲਾਸਟ ਈਅਰ ਜਿਹੜਾ ਹੈਗਾ ਇਹਨੇ ਬਹੁਤ ਤਗੜਾ ਪਰਫੋਰਮ ਕਰਿਆ ਸੀ। ਤਾਂ ਖੇਤੀਬਾੜੀ ਮਹਿਕਮੇ ਦੇ ਨੁਮਾਇੰਦੇ ਸਾਡੇ ਕੋਲ ਪਹੁੰਚੇ ਹੋਏ ਆ ਤੇ ਖੇਤ ਜਿਹੜਾ ਹੈਗਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਾਰੇ ਖੇਤ ਦੇ ਵਿੱਚ ਆਪਾਂ ਮਲਚਰ ਮਾਰ ਕੇ ਜਿਹੜਾ ਪਰਾਲੀ ਜਿਹੜੀ ਹੈਗੀ ਆ ਵਿੱਚ ਦੱਬ ਰਹੇ ਹਾਂ। ਤੇ ਬੀਜ ਦੀ ਦਰ ਜਿਹੜੀ ਆ ਇਹਦੀ 50 ਕਿੱਲੋ ਆਪਾਂ ਵਰਤਾਂਗੇ। ਤੇ ਹੋਰ ਸੁਪਰ ਸੀਡਰ ਨਾਲ ਆਪਾਂ ਬਿਜਾਈ ਕਰ ਰਹੇ ਹਾਂ।
ਇਹ ਕਾਫੀ
ਪੰਜ ਸੱਤ ਟ੍ਰਾਇਲ ਆਪਾਂ ਲਗਾਵਾਂਗੇ। ਔਰਗੈਨਿਕ ਜਿਹੜੀ ਹੈਗੀ ਆ ਇਹ ਵੈਰਾਈਟੀ ਜਿਹੜੀ ਹੈਗੀ ਆ ਔਰਗੈਨਿਕ ਆ, ਠੀਕ ਹੈ। ਘਰ ਦੇ ਵਿੱਚ ਰੋਟੀ ਬਣਾਉਣ ਵਾਸਤੇ ਸਵਾਦਿਸ਼ਟ ਹੈਗੀ ਆ। ਤਾਂ ਮੈਂ ਤੁਹਾਨੂੰ ਦਿਖਾ ਦਿੰਦਾ, ਠੀਕ ਹੈ। ਦੇਖ ਰਹੇ ਹੋ, ਓਨਲੀ ਕੱਲੀ ਕਣਕ ਆਪਾਂ ਜਿਹੜੀ ਹੈਗੀ ਆ ਬੀਜਾਂਗੇ ਤੇ ਉਸ ਤੋਂ ਬਾਅਦ ਜਿਹੜਾ ਇਹਦੀ ਮੈਨੇਜਮੈਂਟ ਹੈਗੀ ਆ ਉਹ ਤੁਹਾਨੂੰ ਪਤਾ ਹੀ ਹੈ, ਜਿਹੜੇ ਆਪਣੇ ਨਾਲ ਪਰਸਨਲੀ ਜੁੜੇ ਹੋਏ ਆ ਵੀ ਆਪਣੀ ਮੈਨੇਜਮੈਂਟ ਕਿੱਦਾਂ ਦੀ ਹੁੰਦੀ ਆ, ਉਹ ਮੈਨੇਜਮੈਂਟ ਆਪਾਂ ਕਰਾਵਾਂਗੇ ਬਾਈਆਂ ਦੀ। 8 ਕਿੱਲਿਆਂ ਦੇ ਟ੍ਰਾਇਲ ਆਪਾਂ ਲਗਾ ਰਹੇ ਹਾਂ। ਨਾਲ ਆਪਣੇ ਵੀਰ ਜਿਹੜੇ ਹੈਗੇ ਆ ਖੇਤੀਬਾੜੀ ਮਹਿਕਮੇ ਤੋਂ ਪਹੁੰਚੇ ਹੋਏ ਆ ਇੱਥੇ ਆਪਣੇ ਨਾਲ।
ਤੇ ਬੀਜ ਦੀ ਦਰ ਜਿਹੜੀ ਹੈਗੀ ਆ 50 ਕਿੱਲੋ ਬੀਜ, ਕਿਉਂਕਿ ਹੁਣ ਜਿਹੜਾ ਬਿਜਾਈ ਹੈਗੀ ਆ ਥੋੜ੍ਹੀ ਜਿਹੀ, ਅੱਜ 21 ਨਵੰਬਰ ਹੋ ਗਿਆ। ਤਾਂ ਇਹ ਜਿਹੜੀ ਵਿਗਰ 777 ਰਿਸਰਚ ਵੈਰਾਈਟੀ ਹੈਗੀ ਆ, ਲਗਭਗ ਅਲੱਗ-ਅਲੱਗ ਫੀਲਡ ਦੇ ਵਿੱਚ, ਅਲੱਗ-ਅਲੱਗ ਇਨਵਾਇਰਮੈਂਟ ਦੇ ਵਿੱਚ, ਹੈ ਨਾ, 130, 135, ਮੇਬੀ 140 ਦਿਨ ਦੇ ਵਿੱਚ ਤਿਆਰ ਹੋ ਜਾਂਦੀ ਆ ਵੈਰਾਈਟੀ। ਤਾਂ ਅੱਜ ਜਿਹੜਾ ਹੈਗਾ ਫਸਟ ਟਰਾਇਲ ਲੱਗਣ ਜਾ ਰਿਹਾ, ਸੈਕਿੰਡ ਜਿਹੜਾ ਹੈਗਾ ਆਪਾਂ ਕੱਲ੍ਹ ਲਗਾਵਾਂਗੇ ਔਰ ਥਰਡ ਜਿਹੜਾ ਹੈਗਾ 2-4 ਦਿਨ ਬਾਅਦ ਲਗਾਵਾਂਗੇ। ਤੇ ਮੈਨੇਜਮੈਂਟ ਜਿਹੜੀ ਹੈਗੀ ਆ, ਆਪਾਂ ਤੁਹਾਨੂੰ ਹਰੇਕ ਖੇਤ ਦੀ, ਮਤਲਬ ਕਿ ਹਰੇਕ ਵੈਰਾਈਟੀ ਜਿਹੜੀ ਆਪਣੇ ਟਰਾਇਲ ਦੇ ਅੰਦਰ ਹੈਗੀ ਆ ਇਸ ਸਾਲ, ਤੁਹਾਨੂੰ ਰੂਬਰੂ ਕਰਾਵਾਂਗੇ ਉਹਨਾਂ ਦੇ ਨਾਲ, ਹਰੇਕ ਖੇਤ ਦੇ ਨਾਲ, ਕਿਉਂਕਿ ਆਪਣਾ ਮਕਸਦ ਹੈਗਾ ਅਵੇਅਰ ਕਰਨਾ। ਪੈਸੇ ਪੂਸੇ ਦੇ ਲਈ ਤੁਹਾਨੂੰ ਪਤਾ ਹੀ ਹੈ, ਜਿੰਨਾ 2-2.5 ਸਾਲ ਤੋਂ ਆਪਾਂ ਆਪਣੇ ਚੈਨਲ ਤੇ ਕੰਮ ਕਰ ਰਹੇ ਹਾਂ ਤੇ ਨਾ ਹੀ ਆਪਾਂ ਨੇ ਪੈਸੇ ਲਈ ਅੱਜ ਤੱਕ ਕੰਮ ਕਰਿਆ। ਸੋ ਮੇਰਾ ਮਕਸਦ ਹੈਗਾ ਕਿ ਸਾਡਾ ਜਿਹੜਾ ਕਿਸਾਨ ਹੈਗਾ ਖੁਸ਼ਹਾਲ ਹੋਵੇ, ਘੱਟ ਖਰਚੇ ਦੇ ਵਿੱਚ ਜਿਹੜਾ ਹੈਗਾ ਚੰਗੀ ਪ੍ਰੋਡਕਸ਼ਨ ਉਹਨੂੰ ਮਿਲੇ। ਤਾਂ ਇਹ ਵੀਰ ਜਿਹੜੇ ਹੈਗੇ ਆ ਕਾਫੀ ਟਾਈਮ ਤੋਂ ਫੋਲੋ ਕਰਦੇ ਆ ਆਪਾਂ ਨੂੰ। ਤੇ ਜਿੱਦਾਂ ਦਾ ਮਾੜਾ ਦੌਰ ਸੀਗਾ ਇਸ ਸਾਲ, ਜਿਹੜਾ ਝੋਨੇ ਦਾ ਸੀਜ਼ਨ ਸੀਗਾ ਕਾਫੀ ਮਾੜਾ ਸੀਗਾ ਕਿਸਾਨ ਵੀਰਾਂ ਦੇ ਲਈ, ਰੇਟ ਪੱਖੋਂ ਵੀ ਔਰ ਜਿਹੜਾ ਝਾੜ ਵੀ ਜਿਹੜਾ ਬਹੁਤ ਘੱਟ ਆਇਆ ਇਸ ਸਾਲ। ਤੇ ਝੋਨੇ ਡਿੱਗਣ ਕਰਕੇ ਕੰਬਾਈਨਾਂ ਦੀ ਕਟਾਈ ਜਿਹੜੀ ਸੀਗੀ ਉਹ ਵੀ ਕਾਫੀ ਪਈ ਆ ਇਸ ਸਾਲ। ਸੋ ਓਵਰਆਲ ਜਿਹੜਾ ਹੈਗਾ 2024 ਦੇ ਵਿੱਚ ਜਿਹੜਾ ਹੈਗਾ ਮਾੜਾ ਸੀਜ਼ਨ ਕਹਿ ਸਕਦੇ ਹਾਂ ਆਪਾਂ। ਸੋ ਕਿਸਾਨ ਵੀਰੋ, ਮੇਰਾ ਮਕਸਦ ਇਹੀ ਹੁੰਦਾ ਤੁਹਾਨੂੰ ਅਵੇਅਰ ਕਰਨਾ, ਤੁਹਾਨੂੰ ਹੌਸਲਾ ਦੇਣਾ, ਹੈ ਨਾ। ਲਾਈਫ ਦੇ ਵਿੱਚ ਆਪਾਂ ਕੰਮ ਕਰਦੇ, ਹੈ ਨਾ, ਘਾਟੇ ਵਾਧੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਆ। ਤੇ ਆਪਾਂ ਜਿਹੜਾ ਕੋਈ ਨਹੀਂ, ਵਧੀਆ ਮੈਨੇਜਮੈਂਟ ਕਰਨੀ ਆ। ਫਸਲਾਂ ਜਿਹੜੀਆਂ ਹੁੰਦੀਆਂ 5-6 ਮਹੀਨਿਆਂ ਬਾਅਦ ਆਉਂਦੀਆਂ ਜਾਂਦੀਆਂ ਰਹਿੰਦੀਆਂ। ਬਸ ਉਸ ਅਕਾਲ ਪੁਰਖ ਅੱਗੇ ਸ਼ੁਕਰਾਨਾ ਕਰਿਆ ਕਰੋ ਕਿ ਜਿੰਨਾ ਹੋ ਗਿਆ ਚੰਗੇ ਕੰਮ ਤੇ ਲੱਗੇ ਆਪਣਾ। ਤੇ ਜਿਹੜਾ ਹੈਗਾ ਜਿੰਨੇ ਵੀਰ ਮੇਰੇ ਨਾਲ ਜੁੜੇ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਤੇ ਆਪਾਂ ਜਿਹੜਾ ਹੈਗਾ ਇਹ ਵੈਰਾਈਟੀ ਤੁਹਾਨੂੰ ਦਿਖਾ ਦਿੰਨੇ ਆ, ਵਿਗਰ 777 ਰਿਸਰਚ ਵੈਰਾਈਟੀ। ਤਾਂ ਇੱਥੇ ਜਿਹੜਾ ਇਹ ਆਪਾਂ ਬੀਜ ਜਿਹੜਾ ਹੈਗਾ ਘਰੇ ਖਾਣ ਵਾਸਤੇ ਵੈਸੇ ਸਪੈਸ਼ਲੀ, ਜਿੱਦਾਂ RS1 ਚਪਾਤੀ ਹੈਗੀਆਂ ਆਪਣੀਆਂ ਕਿਸਮਾਂ, ਉਹਦੇ ਮੁਕਾਬਲੇ ਜਿਹੜਾ ਹੈਗਾ ਇਹ ਕਿਸਮ ਦਾ ਜਿਹੜਾ ਹੈਗਾ ਟਰਾਇਲ ਲਗਾ ਰਹੇ ਹਾਂ। ਸੋ ਜਿੱਦਾਂ ਦੇ ਰੁਝਾਨ ਆਉਣਗੇ, ਕਿਉਂਕਿ ਹੁਣ ਤਾਂ ਜਿਹੜਾ ਹਾਲੇ ਅੱਜ ਬਿਜਾਈ ਕਰ ਰਹੇ ਹਾਂ, 4 ਕੁ ਮਹੀਨੇ ਤਾਂ ਲੱਗ ਹੀ ਜਾਣੇ ਆ। ਲਾਈਫ ਰਹੀ ਤਾਂ ਤੁਹਾਡੇ ਸਾਹਮਣੇ। ਇਹ ਜਿਹੜਾ ਹੈਗਾ ਇਹਦੀ ਮੈਨੇਜਮੈਂਟ, ਜਿੰਨੇ ਵੀ ਆਪਾਂ ਚਾਰ ਟਰਾਇਲ ਲਾਉਣੇ ਆ, ਕੋਈ ਯੂਰੀਆ ਨਹੀਂ ਦੇਣੀ, ਕੋਈ DAP ਨਹੀਂ ਦੇਣੀ ਆਪਾਂ।
ਇਹ ਜਿਹੜੀ ਹੈਗੀ ਆ, ਇਹਦੀ ਆਪਾਂ ਮੈਨੇਜਮੈਂਟ ਆਰਗੈਨਿਕ ਤਰੀਕੇ ਨਾਲ ਆਪਾਂ ਕਰਾਂਗੇ।
ਆਈ ਨਾਲ ਛੱਡ ਦੇ ਤਿੰਨ ਪਲੇਟਾਂ ਨਾਲ।
ਤੇ ਬੀਜ ਦੀ ਸੋਧ ਜਿਹੜੀ ਹੈਗੀ ਆਪਾਂ ਕਰ ਲਈ ਆ ਤੇ ਸੁਪਰ ਸੀਡਰ ਜਿਹੜਾ ਹੈਗਾ ਹੁਣ ਚੱਲੂਗਾ। ਖੇਤੀਬਾੜੀ ਮਹਿਕਮੇ ਦੇ ਜਿਹੜੇ ਹੈਗੇ ਆ ਨੁਮਾਇੰਦੇ ਸਾਡੇ ਦੌਰਾਨ ਪਹੁੰਚੇ ਹੋਏ, ਆਪਣਾ ਉਹ ਜਿਹੜਾ ਖੇਤ ਦਾ ਵਿਜ਼ਿਟ ਕਰ ਰਹੇ ਆ, ਆਪਣਾ ਨਿਰੀਖਣ ਕਰ ਰਹੇ ਆ। ਤੇ ਆਪਣੀ ਮੈਨੇਜਮੈਂਟ ਜਿਹੜੀ ਹੈਗੀ ਆ ਅਲੱਗ ਹੋਊਗੀ, ਕਿਉਂਕਿ ਉਹ ਵੀ ਸਾਡੇ ਭਰਾ ਹੈਗੇ ਆ। ਸਾਰੇ ਮਿਲ ਜੁਲ ਕੇ ਜਿਹੜਾ ਹੈਗਾ ਕੰਮ ਆਪਾਂ ਨੂੰ ਕਰਨਾ ਪੈਂਦਾ। ਤਾਂ ਇੱਕ ਇਹ ਟਰੈਲ ਹੈਗਾ, ਪਹਿਲਾਂ ਤਾਂ ਕਦੇ ਜਿਹੜਾ ਹੈਗਾ ਆਪਾਂ ਨਹੀਂ ਲਵਾਇਆ ਟਰੈਲ, ਬਟ ਇਸ ਸਾਲ ਜਿਹੜਾ ਹੈਗਾ, ਕਿਉਂਕਿ ਪਿਛਲੇ ਸਾਲ ਚੰਗੀ ਪ੍ਰੋਡਕਸ਼ਨ ਹੋਈ ਆ ਮਹਿੰਦਰਗੜ੍ਹ, ਇਸ ਵੈਰਾਈਟੀ ਨੇ ਬਹੁਤ ਤਗੜਾ ਪਰਫੋਰਮ ਕਰਿਆ ਤੇ ਜਿਹੜਾ ਕਿ ਹਾਈਬ੍ਰਿਡ ਝੋਨਾ ਵੀ ਆਉਂਦਾ ਇਹਨਾਂ ਦਾ ਤੇ ਆਪਣਾ ਮੱਕੀ ਦੀਆਂ ਕਿਸਮਾਂ ਵੀ ਕਾਫੀ ਇਸ ਜਿਹੜੀ ਹੈਗੀ ਆਪਾਂ ਵੈਰਾਈਟੀ ਬੀਜ ਰਹੇ ਹਾਂ, ਉਹਦੇ ਅੰਡਰ ਪੈਂਦੀਆਂ ਹੈਗੀਆਂ। ਤਾਂ ਥੋੜ੍ਹਾ ਜਿਹਾ ਲਿਟਰੇਚਰ ਮੈਂ ਤੁਹਾਨੂੰ ਪੜ੍ਹ ਕੇ ਦਿਖਾਊਂਗਾ। ਬਾਕੀ ਸ਼ਾਇਦ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਪਹੁੰਚੀ ਆ ਇਸ ਵੈਰਾਈਟੀ ਦੇ ਪ੍ਰਤੀ, ਉਹ ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰੂੰਗਾ। ਤੇ ਬਾਕੀ ਦੀ ਮੈਨੇਜਮੈਂਟ ਜਿਹੜੀ ਹੈਗੀ ਆ ਆਪਾਂ ਬਾਅਦ ਦੇ ਵਿੱਚ ਕਰਾਂਗੇ ਜੀ। ਵਿਗਰ 777 ਰਿਸਰਚ ਸੀਡ, ਜਿਹਦੇ ਕਿ ਬ੍ਰਾਂਡ ਅੰਬੈਸਡਰ ਸਰ ਕਪਲਦੇਵ ਜੀ ਨਿਖੰਜ ਹੈਗੇ ਆ। ਕਣਕ ਦੀ ਲੰਮੀ ਬੱਲੀ ਤੇ ਬੱਲੀ ਵਿੱਚ ਜ਼ਿਆਦਾ ਦਾਣੇ, ਵੱਡੇ ਦਾਣੇ ਵਾਲੀ ਵਜ਼ਨਦਾਰ ਕਿਸਮ, ਡਿੱਗਣ ਦੇ ਪ੍ਰਤੀ ਵੱਧ ਸਹਿਣਸ਼ੀਲਤਾ, ਰੋਗਾਂ ਪ੍ਰਤੀ ਸਹਿਣਸ਼ੀਲਤਾ, ਦਾਣੇ ਵਿੱਚ ਜ਼ਿਆਦਾ ਚਮਕ, ਰੋਟੀ ਖਾਣ ਵਿੱਚ ਸਵਾਦ ਅਤੇ ਨਰਮ ਬਣਦੀ ਆ। 777 ਵਿਗਰ। ਤੇ ਇਹਨਾਂ ਦੀ ਜਿਹੜੀ ਹੈਗੀ ਆ ਹਾਈਬ੍ਰਿਡ ਝੋਨਾ ਜਿਹੜਾ ਆਉਂਦਾ ਹੈਗਾ, ਉਹ ਵੀ ਜਿਹੜਾ ਹੈਗਾ ਕਾਫੀ ਕਿਸਮਾਂ ਜਿਹੜੀਆਂ ਹੈਗੀਆਂ ਹਾਈਬ੍ਰਿਡ ਕਿਸਮਾਂ ਤਿਆਰ ਕਰਦੀ ਆ। ਮੱਕੀ ਦੀ ਕਿਸਮਾਂ ਵੀ ਕਾਫੀ ਆਉਂਦੀਆਂ ਹੈਗੀਆਂ ਇਹਨਾਂ ਦੀਆਂ। ਚਲੋ, ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤਾਂ ਕਿਸਾਨ ਵੀਰੋ, ਜਿਸੇ ਕਿਹੜੇ ਕਿਸਾਨ ਵੀਰ ਦਾ ਕੋਈ ਸਵਾਲ ਹੁੰਦਾ ਤਾਂ ਉਹ ਜਿਹੜਾ ਹੈਗਾ DM ਕਰ ਸਕਦਾ ਮੈਨੂੰ, ਆਪਣਾ ਈਮੇਲ ਕਰ ਸਕਦਾ ਜੀ। ਔਰ ਜਿਨ੍ਹਾਂ ਕੋਲ ਮੇਰਾ ਨੰਬਰ ਹੈਗਾ, ਕੋਈ ਇਸ਼ੂ ਆਉਂਦਾ ਤਾਂ ਤੁਸੀਂ ਫੋਨ ਕਾਲ ਕਰਕੇ ਆਪਣਾ ਜਿਹੜਾ ਹੈਗਾ ਕੋਈ ਸਵਾਲ ਹੁੰਦਾ ਜਾਂ ਕੋਈ ਪ੍ਰੋਬਲਮ ਹੁੰਦੀ ਆ, ਉਹ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਤਾਂ ਜਿਹੜਾ ਹੈਗਾ ਜਿੰਨੇ ਵੀ ਭਰਾ ਹੈਗੇ ਆ ਜੁੜੇ ਹੋਏ ਆ, ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਆਪਾਂ ਨੇ ਅੱਜ ਤੱਕ ਪੈਸੇ ਦੇ ਲਈ ਆਪਾਂ ਕੰਮ ਨਹੀਂ ਕਰਿਆ। ਜਿੰਨਾ ਟਾਈਮ ਹੋ ਗਿਆ, 2-2.5 ਸਾਲ ਤੋਂ ਤੁਹਾਡੀ ਸੇਵਾ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ। ਤੇ ਜਿੰਨੇ ਵੀ ਕਿਸਾਨ ਵੀਰ ਆਪਾਂ ਨੂੰ ਫੋਲੋ ਕਰਦੇ ਆ, ਉਹ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਗੁਰੂ ਰਾਮਦਾਸ ਮੇਰੀ ਲਾਜ ਰੱਖਦਾ ਤੇ ਸਾਰਿਆਂ ਨੂੰ ਜਿਹੜਾ ਹੈਗਾ ਚੰਗੇ ਨਤੀਜੇ ਮਿਲੇ ਹੈਗੇ ਆ। ਸੋ ਹੁਣ ਜਿਹੜਾ ਹੈਗਾ ਮੈਂ ਇੱਥੇ live ਜਿਹੜਾ ਹੈਗਾ ਬੰਦ ਕਰਨ ਜਾ ਰਿਹਾ। ਤਾਂ ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਹੁੰਦਾ ਹੈਗਾ ਤਾਂ ਈਮੇਲ ਕਰ ਸਕਦਾ, DM ਕਰ ਸਕਦਾ। ਜਿਹੜੇ ਕਿਸਾਨ ਵੀਰਾਂ ਕੋਲ ਮੇਰਾ ਨੰਬਰ ਹੈਗਾ ਤਾਂ ਆਪਾਂ ਉਹਦੇ ਤੇ ਰਾਬਤਾ ਜਿਹੜਾ ਹੈਗਾ ਕਾਇਮ ਕਰ ਸਕਦੇ ਹੋ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।